Satinder Sartaaj ਨੂੰ ਚਾਹਣ ਵਾਲਾ ਇੱਕ ਫੈਨ ਪਹੁੰਚਿਆ ਔਰ ਕਹਿ ਰਹੇ ਨੇ ਕਿ ਮੈਂ ਟੈਟੂ ਕਰਵਾ ਲਿਆ।
ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਸਿਮਰ ਕਰੇ ਹਜ਼ਾਰ ਸਜਦੇ, ਜਿਸ ਨੇ ਐਸਾ ਪੁੱਤ ਹੈ ਜਾਇਆ, ਮਾਂ ਦੀਆਂ ਦੁਆਵਾਂ ਨੇ ਇਸ ਨੂੰ ਸਰਤਾਜ ਬਣਾਇਆ। ਆਖਰ ਮਿਹਨਤ ਦਾ ਮੁੱਲ ਪੈਂਦਾ, ਇਹਦੇ ਗੀਤ ਗਵਾਹੀਆਂ ਭਰਦੇ, ਅਸੀਂ ਫੈਨ ਸਤਿੰਦਰ ਦੇ ਖੁਦ ਨੂੰ ਉਹਦੇ ਵਰਗਾ ਕਰਦੇ।
ਆਮ ਬੰਦੇ ਨੂੰ ਸ਼ਾਇਦ ਇਹ ਟੈਟੂ ਕਿਸ ਚੀਜ਼ ਦਾ, ਕੀ ਲਿਖਿਆ, ਨਹੀਂ ਸਮਝ ਆਏਗੀ। ਉਰਦੂ ਦੇ ਵਿੱਚ ਲਿਖਿਆ ਹੋਇਆ ਔਰ ਜ਼ਰੂਰੀ ਨਹੀਂ ਹੈ ਕਿ ਉਰਦੂ ਸਭ ਨੂੰ ਸਮਝ ਆਵੇ। ਆਮ ਬੰਦੇ ਨੂੰ ਸ਼ਾਇਦ ਇਹ ਟੈਟੂ ਕਿਸ ਚੀਜ਼ ਦਾ, ਕੀ ਲਿਖਿਆ, ਨਹੀਂ ਸਮਝ ਆਏਗੀ। ਉਰਦੂ ਦੇ ਵਿੱਚ ਲਿਖਿਆ ਹੋਇਆ ਔਰ ਜ਼ਰੂਰੀ ਨਹੀਂ ਹੈ ਕਿ ਉਰਦੂ ਸਭ ਨੂੰ ਸਮਝ ਆਵੇ। ਉਰਦੂ ਦੇ ਵਿੱਚ ਦਰਅਸਲ ਇਹ ਸ਼ਾਇਰ ਲਿਖਿਆ ਹੋਇਆ ਹੈ ਔਰ ਮੇਰੇ ਪਿੱਛੇ ਤੁਸੀਂ ਜਿਹੜਾ ਪੋਸਟਰ ਦੇਖ ਰਹੇ ਹੋ, ਸ਼ਾਇਰ ਮੂਵੀ ਦਾ ਜਿਹੜਾ ਕਿ ਪੋਸਟਰ, ਕਿਉਂਕਿ 29 ਅਪ੍ਰੈਲ ਨੂੰ ਮੂਵੀ ਰਿਲੀਜ਼ ਹੋਣੀ ਸੀ, ਅੱਜ ਪ੍ਰੀਮੀਅਰ ਹੈ ਔਰ ਉੱਥੇ Satinder Sartaaj ਨੂੰ ਚਾਹਣ ਵਾਲਾ ਇੱਕ ਫੈਨ ਪਹੁੰਚਿਆ ਔਰ ਕਹਿ ਰਹੇ ਨੇ ਕਿ ਮੈਂ ਟੈਟੂ ਕਰਵਾ ਲਿਆ ਇਸ ਮੂਵੀ ਦੇ ਨਾਮ ਦਾ। ਔਰ Satinder Sartaaj ਸ਼ਾਇਰ ਨੇ ਔਰ ਬਾਕਮਾਲ ਸ਼ਾਇਰ ਨੇ। ਔਰ ਇਹ ਪਿਆਰ ਦੇਖੋ Satinder Sartaaj ਨੂੰ ਲੈ ਕੇ। ਕਦੋਂ ਕਰਵਾਇਆ?
ਇਹ ਮੈਂ ਰੀਸੈਂਟਲੀ ਕਰਾਇਆ ਜੀ, ਹਫਤਾ ਹੀ ਹੋਇਆ, ਕਿਉਂਕਿ ਇਹਨੂੰ ਬਣਨ 'ਚ ਵੀ ਹਫਤਾ ਲੱਗ ਜਾਂਦਾ ਜੀ ਤੇ ਮਤਲਬ ਕਿ ਪੱਕਣ ਦੇ ਵਿੱਚ ਹਫਤਾ ਲੱਗ ਜਾਂਦਾ। ਤੇ ਮੈਨੂੰ ਜਦੋਂ ਪਤਾ ਲੱਗਿਆ ਕਿ ਸ਼ਾਇਰ ਆ ਰਹੀ ਹੈ ਤੇ ਕਿਉਂਕਿ ਸਰਤਾਜ ਹੋ ਰਹੀ, ਮਤਲਬ ਕਿ ਉਹਨਾਂ ਦੀ ਕੋਈ ਤਾਰੀਫ ਨਹੀਂ ਹੈਗੀ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਸਿਮਰ ਕਰੇ ਹਜ਼ਾਰ ਸਜਦੇ, ਜਿਸ ਨੇ ਐਸਾ ਪੁੱਤ ਹੈ ਜਾਇਆ, ਮਾਂ ਦੀਆਂ ਦੁਆਵਾਂ ਨੇ ਇਸ ਨੂੰ ਸਰਤਾਜ ਬਣਾਇਆ। ਆਖਰ ਮਿਹਨਤ ਦਾ ਮੁੱਲ ਪੈਂਦਾ, ਇਹਦੇ ਗੀਤ ਗਵਾਹੀਆਂ ਭਰਦੇ, ਅਸੀਂ ਫੈਨ ਸਤਿੰਦਰ ਦੇ ਖੁਦ ਨੂੰ ਉਹਦੇ ਵਰਗਾ ਕਰਦੇ, ਅਸੀਂ ਫੈਨ ਸਤਿੰਦਰ ਦੇ ਖੁਦ ਨੂੰ ਉਹਦੇ ਵਰਗਾ ਕਰਦੇ।
ਹਾਂ ਦੇਖੋ, ਇਹ ਪਿਆਰ ਹੈ Satinder Sartaaj ਦੇ ਪ੍ਰਤੀ ਲੋਕਾਂ ਦਾ ਕਿ ਫਿਲਮ ਦਾ ਜੋ ਨਾਮ ਹੈ ਉਹਦਾ ਟੈਟੂ ਕਰਵਾ ਲਿਆ। ਹਾਲਾਂਕਿ ਇਹ ਟੈਟੂ ਫੋਰਐਵਰ ਹੈ। Satinder Sartaaj ਸ਼ਾਇਰ ਨੇ ਔਰ ਸ਼ਾਇਰ ਲਿਖਵਾਇਆ ਉਰਦੂ ਦੇ ਵਿੱਚ। Satinder Sartaaj ਨੂੰ ਚਾਹਣ ਵਾਲਾ ਇੱਕ ਫੈਨ ਪਹੁੰਚਿਆ ਔਰ ਕਹਿ ਰਹੇ ਨੇ ਕਿ ਮੈਂ ਟੈਟੂ ਕਰਵਾ ਲਿਆ।
ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਸਿਮਰ ਕਰੇ ਹਜ਼ਾਰ ਸਜਦੇ, ਜਿਸ ਨੇ ਐਸਾ ਪੁੱਤ ਹੈ ਜਾਇਆ, ਮਾਂ ਦੀਆਂ ਦੁਆਵਾਂ ਨੇ ਇਸ ਨੂੰ ਸਰਤਾਜ ਬਣਾਇਆ। ਆਖਰ ਮਿਹਨਤ ਦਾ ਮੁੱਲ ਪੈਂਦਾ, ਇਹਦੇ ਗੀਤ ਗਵਾਹੀਆਂ ਭਰਦੇ, ਅਸੀਂ ਫੈਨ ਸਤਿੰਦਰ ਦੇ ਖੁਦ ਨੂੰ ਉਹਦੇ ਵਰਗਾ ਕਰਦੇ।
ਆਮ ਬੰਦੇ ਨੂੰ ਸ਼ਾਇਦ ਇਹ ਟੈਟੂ ਕਿਸ ਚੀਜ਼ ਦਾ, ਕੀ ਲਿਖਿਆ, ਨਹੀਂ ਸਮਝ ਆਏਗੀ। ਉਰਦੂ ਦੇ ਵਿੱਚ ਲਿਖਿਆ ਹੋਇਆ ਔਰ ਜ਼ਰੂਰੀ ਨਹੀਂ ਹੈ ਕਿ ਉਰਦੂ ਸਭ ਨੂੰ ਸਮਝ ਆਵੇ। ਆਮ ਬੰਦੇ ਨੂੰ ਸ਼ਾਇਦ ਇਹ ਟੈਟੂ ਕਿਸ ਚੀਜ਼ ਦਾ, ਕੀ ਲਿਖਿਆ, ਨਹੀਂ ਸਮਝ ਆਏਗੀ। ਉਰਦੂ ਦੇ ਵਿੱਚ ਲਿਖਿਆ ਹੋਇਆ ਔਰ ਜ਼ਰੂਰੀ ਨਹੀਂ ਹੈ ਕਿ ਉਰਦੂ ਸਭ ਨੂੰ ਸਮਝ ਆਵੇ। ਉਰਦੂ ਦੇ ਵਿੱਚ ਦਰਅਸਲ ਇਹ ਸ਼ਾਇਰ ਲਿਖਿਆ ਹੋਇਆ ਹੈ ਔਰ ਮੇਰੇ ਪਿੱਛੇ ਤੁਸੀਂ ਜਿਹੜਾ ਪੋਸਟਰ ਦੇਖ ਰਹੇ ਹੋ, ਸ਼ਾਇਰ ਮੂਵੀ ਦਾ ਜਿਹੜਾ ਕਿ ਪੋਸਟਰ, ਕਿਉਂਕਿ 29 ਅਪ੍ਰੈਲ ਨੂੰ ਮੂਵੀ ਰਿਲੀਜ਼ ਹੋਣੀ ਸੀ, ਅੱਜ ਪ੍ਰੀਮੀਅਰ ਹੈ ਔਰ ਉੱਥੇ Satinder Sartaaj ਨੂੰ ਚਾਹਣ ਵਾਲਾ ਇੱਕ ਫੈਨ ਪਹੁੰਚਿਆ ਔਰ ਕਹਿ ਰਹੇ ਨੇ ਕਿ ਮੈਂ ਟੈਟੂ ਕਰਵਾ ਲਿਆ ਇਸ ਮੂਵੀ ਦੇ ਨਾਮ ਦਾ। ਔਰ Satinder Sartaaj ਸ਼ਾਇਰ ਨੇ ਔਰ ਬਾਕਮਾਲ ਸ਼ਾਇਰ ਨੇ। ਔਰ ਇਹ ਪਿਆਰ ਦੇਖੋ Satinder Sartaaj ਨੂੰ ਲੈ ਕੇ। ਕਦੋਂ ਕਰਵਾਇਆ?
ਇਹ ਮੈਂ ਰੀਸੈਂਟਲੀ ਕਰਾਇਆ ਜੀ, ਹਫਤਾ ਹੀ ਹੋਇਆ, ਕਿਉਂਕਿ ਇਹਨੂੰ ਬਣਨ 'ਚ ਵੀ ਹਫਤਾ ਲੱਗ ਜਾਂਦਾ ਜੀ ਤੇ ਮਤਲਬ ਕਿ ਪੱਕਣ ਦੇ ਵਿੱਚ ਹਫਤਾ ਲੱਗ ਜਾਂਦਾ। ਤੇ ਮੈਨੂੰ ਜਦੋਂ ਪਤਾ ਲੱਗਿਆ ਕਿ ਸ਼ਾਇਰ ਆ ਰਹੀ ਹੈ ਤੇ ਕਿਉਂਕਿ ਸਰਤਾਜ ਹੋ ਰਹੀ, ਮਤਲਬ ਕਿ ਉਹਨਾਂ ਦੀ ਕੋਈ ਤਾਰੀਫ ਨਹੀਂ ਹੈਗੀ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਸਿਮਰ ਕਰੇ ਹਜ਼ਾਰ ਸਜਦੇ, ਜਿਸ ਨੇ ਐਸਾ ਪੁੱਤ ਹੈ ਜਾਇਆ, ਮਾਂ ਦੀਆਂ ਦੁਆਵਾਂ ਨੇ ਇਸ ਨੂੰ ਸਰਤਾਜ ਬਣਾਇਆ।
ਆਖਰ ਮਿਹਨਤ ਦਾ ਮੁੱਲ ਪੈਂਦਾ, ਇਹਦੇ ਗੀਤ ਗਵਾਹੀਆਂ ਭਰਦੇ। ਅਸੀਂ ਫੈਨ ਸਤਿੰਦਰ ਦੇ ਖੁਦ ਨੂੰ ਉਹਦੇ ਵਰਗਾ ਕਰਦੇ, ਅਸੀਂ ਫੈਨ ਸਤਿੰਦਰ ਦੇ ਖੁਦ ਨੂੰ ਉਹਦੇ ਵਰਗਾ ਕਰਦੇ।
ਹਾਂ, ਦੇਖੋ, ਇਹ ਪਿਆਰ ਹੈ ਸਤਿੰਦਰ ਸਰਤਾਜ ਦੇ ਪ੍ਰਤੀ ਲੋਕਾਂ ਦਾ ਕਿ ਫਿਲਮ ਦਾ ਜੋ ਨਾਮ ਹੈ ਉਹਦਾ ਟੈਟੂ ਕਰਵਾ ਲਿਆ। ਹਾਲਾਂਕਿ ਇਹ ਟੈਟੂ ਫੋਰਐਵਰ ਹੈ। ਸਤਿੰਦਰ ਸਰਤਾਜ ਸ਼ਾਇਰ ਨੇ ਔਰ ਸ਼ਾਇਰ ਲਿਖਵਾਇਆ ਉਰਦੂ ਦੇ ਵਿੱਚ।